ਜਦੋਂ ਘਰਾਂ 'ਚ ਸਮਾਨ ਵੇਖੀਦੇ, ਘਰ ਉਜੜਦੇ ਵੇਖੀਦੇ ਆ, ਹੌਸਲਾ ਆ ਗਿਆ ਵੀ ਇੰਨੀ ਹਿੰਮਤ, ਹੌਸਲਾ ਆ ਗਿਆ ਜੀ, ਰੋਣਾ ਆ ਗਿਆ ਸੀ।
ਜੀ। ਤੁਹਾਡੀ 100 ਕਿੱਲੇ ਦੇ ਲਗਭਗ ਫਸਲ ਡੁੱਬ ਚੁੱਕੀ ਆ, ਪਰ ਫਿਰ ਵੀ ਤੁਸੀਂ ਹੌਸਲਾ ਨਹੀਂ ਹਾਰਿਆ, ਲੋਕਾਂ ਦਾ ਜਿਹੜਾ ਰੈਸਕਿਊ ਕਰਨ ਲੱਗੇ ਹੋਏ ਹੋ।
ਭਾਜੀ, ਜਿਹੜੀ ਫਸਲ ਆ 100 ਕਿੱਲਾ ਵੇ 150 ਕਿੱਲਾ, ਸਾਨੂੰ ਇਹਦਾ ਕੋਈ ਨਹੀਂ ਹੈਗਾ। ਸਭ ਸਾਨੂੰ ਇਹ ਚੀਜ਼ ਦੇ ਮਾਲ ਡੰਗਰ ਪਰਿਵਾਰ ਤੇ ਜੀਆ ਤੇ ਤੰਦਰੁਸਤ ਚਾਹੀਦੇ। ਉਹ ਫਸਲਾਂ ਦੀ ਚੱਲ ਕੋਈ ਗੱਲ ਨਹੀਂ, ਜ਼ਿਮੀਂਦਾਰ ਦਾ ਆਪਾਂ ਕਿਹੜਾ ਪਰਮਾਤਮਾ ਲੜਨਾ ਜਾਂ ਕਿਸੇ ਨਾਲ, ਜੋ ਉੱਪਰ ਦੀ ਕਿਰਪਾ, ਜੋ ਕਰਮਾਂ ਦਾ ਉਹੀ ਮਿਲਣਾ।
ਪੰਜਾਬੀਆਂ ਦੇ ਹੌਸਲੇ ਹਮੇਸ਼ਾ ਬੁਲੰਦ ਹੁੰਦੇ ਨੇ। ਇਹੋ ਜਿਹੀ ਪ੍ਰਤੱਖ ਮਿਸਾਲ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ। ਬਿਨਾਂ ਕਿਸੇ ਇੰਟਰੋਡਕਸ਼ਨ ਦੇ ਅੱਜ ਤੁਹਾਡੇ ਨਾਲ ਮਿਲਾਉਣ ਜਾ ਰਹੇ ਹਾਂ ਅਸੀਂ Jarnail Singh ਨੂੰ, ਜਿਨ੍ਹਾਂ ਨੇ ਇੱਕ ਵਿਸ਼ੇਸ਼ ਵਿਹੜਾ ਤਿਆਰ ਕੀਤਾ ਹੈ ਅਤੇ ਇਹਨਾਂ ਦੀ ਜਿਹੜੀ ਆਪਣੀ 100 ਕਿੱਲੇ ਦੇ ਲਗਭਗ ਜ਼ਮੀਨ ਹੈ ਜਿਹੜੀ ਹੜ੍ਹਾਂ ਦੇ ਵਿੱਚ ਬਿਲਕੁਲ ਤਬਾਹ ਹੋ ਚੁੱਕੀ ਹੈ, ਰੁੜ ਚੁੱਕੀ ਹੈ, ਪਰ ਇਹਨਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਹਾਲੇ ਤੱਕ ਇਹ ਲੋਕਾਂ ਦਾ ਰੈਸਕਿਊ ਕਰਨ ਲੱਗੇ ਹੋਏ ਨੇ। ਉਸ ਵਿਸ਼ੇਸ਼ ਵਿਹੜੇ ਰਾਹੀਂ ਜਿਹੜਾ ਸਮਾਨ ਕੱਢਿਆ ਜਾ ਰਿਹਾ ਲੋਕਾਂ ਦੇ ਘਰੋਂ, ਇਸ ਨੂੰ ਲੈ ਕੇ ਅਸੀਂ ਗੱਲਬਾਤ ਕਰਾਂਗੇ।
ਲੈ ਲਈ ਬਾਬਾ।
ਸੋ Jarnail Singh ਜੀ, ਸਭ ਤੋਂ ਪਹਿਲਾਂ ਅਸੀਂ ਇਹੀ ਜਾਣਨਾ ਚਾਹਾਂਗੇ ਵੀ ਤੁਹਾਡਾ ਐਡਾ ਹੌਸਲਾ ਕਿਵੇਂ ਬੁਲੰਦ ਨੇ, ਹੌਸਲੇ ਕਿਵੇਂ ਬੁਲੰਦ ਨੇ ਤੁਹਾਡੇ?
ਭਾਜੀ, ਉੱਪਰ ਵਾਲੇ ਨੇ ਕਿਰਪਾ ਕੀਤੀ, ਸੰਤ ਬਾਬਾ ਬਲਵੀਰ ਸਿੰਘ ਦੇ ਚੇਲੇ ਆ, ਉਹਨਾਂ ਨੇ ਕਿਰਪਾ ਕੀਤੀ ਤੇ ਸਾਡੇ ਹੌਸਲੇ ਵਧੇ।
ਜੀ।
ਸਗੋਂ ਮੈਂ ਕੱਲ੍ਹ ਹੌਸਲਾ ਛੱਡ ਗਿਆ ਸੀ।
ਜੀ।
ਕੱਲ੍ਹ ਮੈਂ ਹੌਸਲਾ ਛੱਡ ਗਿਆ ਸੀ, ਜਦੋਂ ਘਰਾਂ 'ਚ ਸਮਾਨ ਵੇਖੀਦੇ, ਘਰ ਉਜੜਦੇ ਵੇਖੀਦੇ ਆ, ਹੌਸਲਾ ਆ ਗਿਆ ਵੀ ਇੰਨੀ ਹਿੰਮਤ, ਹੌਸਲਾ ਆ ਗਿਆ ਜੀ, ਰੋਣਾ ਆ ਗਿਆ ਸੀ।
ਜੀ। ਜੀ।
ਕਿਉਂ ਸੋ ਘਰੋਂ ਆਪਾਂ ਉਜੜਦੇ ਵੇਖੀ ਆ, ਸਮਾਨ ਕਰਦੇ ਵੇ ਹੌਸਲਾ ਆ ਗਿਆ ਸੀ।
ਜੀ। ਜੀ।
ਫਿਰ ਬਾਬਿਆਂ ਤੋਂ ਐਡਾ ਵੱਡਾ ਬਹਾਦਰ ਮਤਲਬ ਤੂੰ ਕਿਉਂ ਹੌਸਲਾ ਛੱਡਿਆ? ਹੈਂ, ਜਿਹਦੇ ਘਰੋਂ ਚੋਂ ਸਮਾਨ ਕੱਢਦਿਆਂ ਕਰਦੇ ਉਹਨਾਂ ਹੌਸਲਾ ਉਹਨਾਂ ਨੇ ਛੱਡਿਆ ਜਿੰਨਾ ਤੂੰ ਛੱਡ ਦਿੱਤਾ।
ਜੀ।
ਮੈਂ ਬਾਬਾ ਜੀ ਉਹ ਇੱਕ ਘਰ ਉਜੜਿਆ, ਦੋ ਜਾਂ 10, ਅੱਜ ਹੁਣ 15 ਦਿਨ ਹੋ ਗਏ ਘਰ ਉਜੜਦਿਆਂ ਨੂੰ, ਸਮਾਨ ਕੱਢਦਿਆਂ ਕੱਢਦਿਆਂ, ਤੇ ਮੈਂ ਇਸ ਬਣਿਆ ਕੀ ਤੇ ਕਿੱਥੇ ਬਹਿਣਗੇ, ਕਿੱਥੇ ਹੁਣ ਸਿਆਲ ਕੱਟਣਗੇ?
ਜੀ। ਜੀ।
ਗਰਮੀ ਤਾਂ ਕੱਟੀ ਜਾਊਗੀ, ਸਿਆਲ ਕਿੱਥੇ ਕੱਟਣਗੇ?
ਬਿਲਕੁਲ।
ਹਾਂ, ਇੱਕ ਆਪ ਕਿਸੇ ਦੇ ਘਰ ਜਾਈਏ ਜਾਂ ਪ੍ਰਾਹੁਣਾ ਤਾਜੇ ਜਾਈਏ, 2-4 ਦਿਨ 10 ਦਿਨ ਰਵਾਂਗੇ, ਇਹ 6-6 ਮਹੀਨੇ ਕਿੱਥੇ ਕੱਟਣਗੇ?
ਜੀ। ਅੱਛਾ, ਕਿੰਨੇ ਘਰਾਂ ਦਾ ਤੁਸੀਂ ਰੈਸਕਿਊ ਕੀਤਾ ਜਿਹੜਾ ਹਾਲੇ ਤੱਕ ਤੁਹਾਡੀ ਨਿਗਾਹ ਦੇ ਵਿੱਚ ਹੈ?
ਭਾਜੀ ਮੈਂ ਭਾਜੀ ਗਿਣਤੀ ਕੋਈ ਨਹੀਂ, ਸਿੱਧੀ ਗੱਲ ਆ।
ਜੀ।
ਨਾ ਰਾਤ ਵੇਖਣੀ ਨਾ ਦਿਨ ਵੇਖਣੀ। ਹਾਂ, ਟੈਲੀਫੋਨ ਸਾਰੇ ਹੈਗਾ, ਕੋਈ ਰਾਤ ਨੂੰ ਬੱਚਾ ਵੀ ਢਿੱਲਾ ਹੋ ਗਿਆ, ਮਰੀਜ਼ ਢਿੱਲਾ ਗਾ, ਪ੍ਰਾਈਵੇਟ ਡਾਕਟਰ ਹੈਗਾ, ਉਹਨੂੰ ਨਾਲ ਕਿਸ਼ਤੀ 'ਚ ਪਾਉਣਾ, ਉਹਨੂੰ ਘਰੇ ਲੈ ਜਾਣਾ, ਮੱਠੀ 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 ਉਹਨੂੰ ਘਰੇ ਲੈ ਜਾਣਾ, ਤੇ ਜਿਹਦੇ ਮਰੀਜ਼ ਜ਼ਿਆਦਾ ਢਿੱਲਾ ਉਹਨੂੰ ਕਿਸ਼ਤੀ ਤੇ ਹੀ ਲੈ ਕੇ ਹਸਪਤਾਲ ਜਾ ਦੇਣਾ।
ਜੀ। ਕਦੋਂ ਤੱਕ ਤੁਹਾਨੂੰ ਉਮੀਦ ਹੈ ਵੀ ਇਹ ਪਾਣੀ ਉਤਰਨ ਦੀ, ਵੀ ਕਦੋਂ ਤੱਕ ਪਾਣੀ ਉਤਰ ਜਾਵੇਗਾ?
ਉਮੀਦ ਸਾਨੂੰ ਇਹ ਵੀ ਜਿੱਦਾਂ ਇਹ ਬਾਰਿਸ਼ ਰੁਕ ਗਈ, ਤੇ ਉਹਦੇ ਪਿੱਛੇ ਪਾਣੀ ਵੀ ਪਿੱਛੇ ਡੈਮ ਦਾ ਵੀ ਘਟ ਜਾਣਾ ਤੇ ਪਿੱਛੇ ਖੇਤਾਂ 'ਚ ਵੀ ਪਾਣੀ ਘਟ ਜਾਣਾ।
ਜੀ।
ਜਿੰਨਾ ਜੇ ਬਾਰਿਸ਼ ਨਹੀਂ ਰੁਕਦੀ, ਪਤਾ ਨਹੀਂ 10 ਦਿਨ ਲੈ ਜੇ 5 ਦਿਨ ਲੈ ਵੀ, ਇਹਦੀ ਕੋਈ ਉਮੀਦ ਨਹੀਂ ਹੈਗੀ। ਕੋਈ ਮਹੀਨਾ 'ਚ ਬਾਰਿਸ਼ ਪੈਂਦੀ ਦੇ ਉੱਪਰ ਹੀ ਹੋ ਗਿਆ।
ਜੀ।
ਤੇ ਐਸ ਵਾਰ ਤਾਂ ਪਾਣੀ ਆਏ ਨੇ ਮਹੀਨੇ ਤੋਂ ਉੱਪਰ ਹੋ ਚਲਾ ਕਿ ਜਿੱਦਣ ਇਹ ਸਾਡਾ ਬੰਨ ਟੁੱਟਾ ਵਾ, ਉਹਦੇ 9-10 ਤਰੀਕ ਦਾ ਟੁੱਟਾ, ਉਦੋਂ ਦਾ ਮੈਂ ਛਿੱਪ ਲੈ ਗਿਆ, ਅਗਨ ਬੋਰਡ ਲੈ ਕੇ ਚਾਰ ਅਗਨ ਬੋਰਡ ਬਾਬਿਆਂ ਨੇ ਮੈਨੂੰ ਦਿੱਤੇ।
ਜੀ।
ਉਹਦਾ ਸਾਹਮਣੇ ਤੁਸੀਂ ਵੀ ਇੱਕ ਬੇੜਾ ਸਮਾਨ ਕੱਢੇ ਨੇ, ਮੈਨੂੰ ਬੜੀ ਦਿੱਕਤ ਆਉਂਦੀ ਤਕੜੀ।
ਜੀ।
ਉਹ ਬੇੜਾ ਮੈਨੂੰ ਬਾਬਿਆਂ ਨੇ ਢਾਈਆਂ ਤਿੰਨਾਂ ਦਿਨਾਂ ਤੇ ਆ ਕੇ ਦਿੱਤਾ।
ਅੱਛਾ।
ਤੁਸੀਂ ਸਾਹਮਣੇ ਵੇਖ ਵੀ ਸਕਦੇ ਆ, ਉਹ ਬੇੜਾ ਹੁਣ ਸਮਾਨ ਕੱਢ ਕੇ ਲੈ ਕੇ ਤੁਰਿਆ ਆਉਂਦਾ ਜੀ।
ਤੁਹਾਡੀ 100 ਕਿੱਲੇ ਦੇ ਲਗਭਗ ਫਸਲ ਡੁੱਬ ਚੁੱਕੀ ਆ, ਪਰ ਫਿਰ ਵੀ ਤੁਸੀਂ ਹੌਸਲਾ ਨਹੀਂ ਹਾਰਿਆ, ਲੋਕਾਂ ਦਾ ਜਿਹੜਾ ਰੈਸਕਿਊ ਕਰਨ ਲੱਗੇ ਹੋਏ ਹੋ।
ਭਾਜੀ, ਜਿਹੜੀ ਫਸਲ ਆ 100 ਕਿੱਲਾ ਵਾ 150 ਕਿੱਲਾ, ਸਾਨੂੰ ਇਹਦਾ ਕੋਈ ਨਹੀਂ ਹੈਗਾ। ਸਭ ਸਾਨੂੰ ਇਹ ਚੀਜ਼ ਦੇ ਮਾਲ ਡੰਗਰ ਪਰਿਵਾਰ ਤੇ ਜੀਆ ਦਾ ਤੰਦਰੁਸਤ ਚਾਹੀਦੇ।
ਜੀ।
ਜੇ ਜੀਆ ਜਾਂ ਤਾਂ ਮਾਲ ਇਹ ਦੁਬਾਰਾ ਨਹੀਂ ਮਿਲਣਾ, ਤੇ ਜਿਹੜੀ ਆ ਫਸਲ ਆ ਇਹ ਤੇ ਖੇਤੀਬਾੜੀ ਹੈ, ਜਦੋਂ ਮਰਜ਼ੀ ਹੁੰਦੀ ਰਹਿੰਦੀ।
ਸਰਕਾਰ ਤੋਂ ਤੁਹਾਨੂੰ ਕੋਈ ਮਦਦ ਮਿਲੀ ਹੈ ਹੁਣ ਤੱਕ ਕਿ ਤੁਸੀਂ ਆਪਣੇ ਬੇਸ ਤੇ ਲੱਗੇ ਹੋਏ ਹੋ ਪੂਰੀ ਹੈਲਪ ਕਰਨ?
ਭਾਜੀ, ਸਾਨੂੰ ਸਰਕਾਰ ਵੱਲੋਂ ਕੋਈ ਨਹੀਂ ਮਿਲੇ।
ਜੀ।
ਕੁਝ ਸਾਡੇ ਪਿੰਡ ਦੇ ਇਦਾਂ ਦੀਆਂ ਪੰਜਾਂ ਪੰਜਾਂ ਸੱਤਾਂ ਸੱਤਾਂ ਘਰਾਂ ਨੇ ਕਿਸ਼ਤੀਆਂ ਬਣਾਈਆਂ ਨਿੱਕੀਆਂ ਨਿੱਕੀਆਂ, ਉਹ ਚਾਰ ਦਾ ਰਲ ਕੇ ਡੰਗਰਾਂ ਦਾ ਚਾਰਾ ਚੂਰਾ ਦਾ ਰਾਸ਼ਨ ਪਾਣੀ ਲੈ ਜਾਂਦੇ ਆ।
ਜੀ।
ਬਾਕੀ ਸਾਡੀ ਜਿਹੜੀ ਅਗਨ ਬੋਰਡ ਹੈ, ਸਾਡੀਆਂ ਭੈਣਾਂ ਬੀਬੀਆਂ ਮਾਈਆਂ ਪੰਜ ਪੰਜ ਛੇ ਛੇ ਇਕੱਠੀਆਂ ਹੋਈਆਂ, ਘਰਾਂ 'ਚ ਤਾਰ ਆਈਦਾ, ਘਰੋਂ ਉਹਨਾਂ ਨੂੰ ਲੈ ਆਈਦਾ ਵਾ।
ਜੀ।
ਹੈਂ, ਕੁਛ ਬਾਬਿਆਂ ਨੇ ਹੁਣ ਮੈਨੂੰ ਲੋਹੇ ਦੀਆਂ ਕਿਸ਼ਤੀਆਂ ਬਣਾ ਤੀਆਂ, ਕੋਈ ਵੀ ਐਮਰਜੈਂਸੀ ਵੀ ਜਦੋਂ ਲੋੜ ਪਵੇ ਆਪਦਾ ਸਮਾਨ ਲੈ ਆਉਂਦੇ, ਕਿਸ਼ਤੀਆਂ ਮਾਰੀਆਂ ਸੀ।
ਜੀ।
ਹਾਂਜੀ।
ਤੇ ਆਪਣੇ ਇੱਥੇ ਜਿਹੜਾ ਹੁਣ ਜਿਹੜੀ ਅਸਲ ਲੋੜ ਪੈਣੀ ਹੈ ਉਹ ਪਾਣੀ ਦੇ ਉਤਰਨ ਤੋਂ ਬਾਅਦ ਪੈਣੀ ਹੈ। ਤੁਸੀਂ ਕਿਵੇਂ ਦੇਖਦੇ ਹੋ, ਪੰਜਾਬੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਵੀ ਸਾਨੂੰ ਅਸਲ ਲੋੜ ਤਾਂ ਪਾਣੀ ਉਤਰਨ ਤੋਂ ਬਾਅਦ ਪੈਣੀ ਹੈ, ਵੀ ਉਦੋਂ ਆਇਓ ਤੁਸੀਂ, ਕਿਉਂਕਿ ਹੁਣ ਸਾਡੇ ਕੋਲ ਰਸਦ ਬਹੁਤ ਪਹੁੰਚ ਚੁੱਕੀ ਹੈ।
ਭਾਜੀ, ਮੈਂ ਪੰਜਾਬੀਆਂ ਸਾਰੇ ਭੈਣ ਭਰਾਵਾਂ ਨੂੰ ਇਹੋ ਬੇਨਤੀ ਕਰਦਾ, ਹੁਣ ਸਾਡੇ ਵੀ ਜਿੰਨੇ 350 400 ਘਰ ਆ ਇਸ ਪਿੰਡ ਵਿੱਚ, 16 ਪਿੰਡਾਂ ਵਿੱਚ, ਰਾਸ਼ਨ ਦੀ ਸਾਨੂੰ ਕੋਈ ਚੀਜ਼ ਨਹੀਂ, ਨਾ ਕਿਸੇ ਚੀਜ਼ ਦੇ ਰਾਸ਼ਨ ਵੀ ਵਾਧੂ, ਸਭ ਕੁਝ ਵਾਧੂ।
ਅੱਛਾ ਭਾਜੀ, ਅੱਜ ਤੁਹਾਡੇ ਫਾਦਰ ਸਾਹਿਬ ਦਾ ਆਪਰੇਸ਼ਨ ਹੋ ਰਿਹਾ ਹਸਪਤਾਲ ਦੇ ਵਿੱਚ ਤੇ ਤੁਸੀਂ ਇੱਥੇ ਲੋਕਾਂ ਦਾ ਰੈਸਕਿਊ ਕਰਨ ਲੱਗੇ ਹੋਏ ਹੋ, ਉਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ। ਉਹ ਚ ਵੀ ਜਿਹੜੇ ਮੇਰੇ ਡੈਡੀ ਦਾ ਆਪਰੇਸ਼ਨ ਆਉਣਾ ਵੀ ਆ, ਉਹ ਤੇ ਜਿਹੜਾ ਬੰਦਾ ਮੈਂ ਮਰਜ਼ੀ ਵੀ ਭੈਣ ਭਰਾ ਨੂੰ ਰਿਸ਼ਤੇਦਾਰ ਨੂੰ ਭੇਜਦਾ, ਕੋਈ ਜਿਹੜਾ ਆਪਰੇਸ਼ਨ ਕਰਨਾ ਉਹਦਾ ਡਾਕਟਰ ਨਾਲ ਕਰਨਾ। ਮੈਂ ਤੇ ਇੱਕ ਬੈਠਾ ਹੁਣਾ, ਮੈਂ ਉਹ ਤੇ ਦਿਹਾੜੀ ਵਾਲਾ ਬੰਦਾ ਵੀ ਭੇਜ ਸਕਦਾ, ਉਹ ਤੇ ਭੈਣ ਭਰਾ ਹੋਰ ਨਹੀਂ ਭੇਜਣਾ।
ਜੀ।
ਜਿਹੜਾ ਆਹ ਕੰਮ ਪਿੰਡ ਦਾ ਵਾ, ਇਹ ਕਿਸੇ ਬੰਦਾ ਮੈਂ ਹੋਰ ਨਹੀਂ ਰੱਖ ਸਕਦਾ।
ਅੱਛਾ, ਕਈ ਲੋਕਾਂ ਨੇ ਨਾ ਇੱਥੇ ਪਿਕਨਿਕ ਸਪੋਟ ਬਣਾਇਆ ਹੋਇਆ ਇਹਨੂੰ, ਇੱਥੇ ਆਉਂਦੇ ਨੇ ਫੋਟੋਆਂ ਖਿੱਚਣ ਲਈ ਤੇ ਬੋਟ 'ਚ ਸਿਰਫ ਰਾਈਡਿੰਗ ਰਾਫਟਿੰਗ ਕਰਨ ਲਈ ਤੇ ਫਿਰ ਚਲੇ ਜਾਂਦੇ ਨੇ ਉਹ। ਇਹਨੂੰ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਤੁਸੀਂ?
ਭਾਜੀ, ਚਲੋ ਉਹਨਾਂ ਭਾਦਾ ਤੇ ਇਹ ਚੀਜ਼ ਬਣੀ, ਸਾਡਾ ਭਾਦਾ ਇਹ ਸਾਡਾ ਇਹ ਮੰਡ ਦੀ ਖੇਤੀਬਾੜੀ ਵਾਲਾ।
ਜਦੋਂ ਸਰਕਾਰ ਨੇ ਸਾਡਾ ਕਾਰੀ ਦਿੱਤਾ ਸੀ, ਉਦੋਂ ਪਹਿਲਾਂ ਤਾਂ ਪਾਣੀ ਨੂੰ ਇਕੱਠਾ ਜਮ੍ਹਾਂ ਕਰੀ ਜਾਂਦੇ ਆ ਤੇ ਇੱਥੇ ਛੱਡਦੇ ਨੇ।
ਜੀ।
ਜਦੋਂ ਪਾਣੀ ਜ਼ਿਆਦਾ ਜਮ੍ਹਾਂ ਹੋ ਜਾਂਦਾ ਤਾਂ ਮੁੜ ਕੇ ਕਹਿੰਦੇ ਸਾਡਾ ਮੀਂਹ ਬਾਰਿਸ਼ ਪੈ ਗਿਆ, ਡੈਮ 'ਚ ਪਾਣੀ ਜ਼ਿਆਦਾ ਹੋ ਗਿਆ। ਪਹਿਲਾਂ ਤੇ ਇਹਨਾਂ ਮਾਰਨਾ ਸਾਨੂੰ ਪਾਣੀ ਛੱਡ ਕੇ, ਤੇ ਸਾਡੀ ਗੈਰ ਤੇ ਕੋਈ ਦਰ ਨਹੀਂ ਚੱਕਣਾ।
ਜੀ।
ਜਦੋਂ ਸਾਡੇ ਬੰਨ ਟੁੱਟ ਕੇ ਪਾਣੀ ਖਿੱਲਰ ਗਿਆ, ਫਿਰ ਇਹਨਾਂ ਚੱਕ ਕੇ ਗਾੜੀਆਂ ਦਰ ਤੇ ਗਾੜ ਦੇ ਪਿੰਡ ਰੋੜ ਦੇਣੇ।
ਤੁਹਾਡੀ ਪੂਰੀ ਜਿਹੜੀ ਲਗਭਗ ਫਸਲ ਹੈ ਜੀ, ਉਹ ਪਾਣੀ ਦੇ ਵਿੱਚ ਤਬਾਹ ਹੋ ਚੁੱਕੀ, ਫਿਰ ਵੀ ਤੁਸੀਂ ਹਾਂ।
ਆਹ ਜਿੱਥੇ ਆਪਾਂ ਜਾਂਦੇ ਹਾਂ, ਆਹ ਫਸਲ ਸਾਡੀ ਉੱਥੋਂ ਲੈ ਕੇ 20-25 ਕਿੱਲੇ ਇੱਥੇ ਆ, ਕੁਛ ਪਿੰਡ ਆ।
ਅੱਛਾ। ਜੀ। ਹਾਂ।
ਅਸੀਂ ਤਿੰਨ ਭਰਾ ਵਾਂ, ਸਾਡੀ 60-70 ਕਿੱਲੇ ਪਹਿਲੀ ਆਪਦੀ ਆ, ਕੋਈ ਠੇਕੇ ਲਈ ਹੋਈ ਆ।
ਜੀ। ਜੀ।
ਹਾਂ, ਉਹ ਫਸਲਾਂ ਦੀ ਚੱਲ ਕੋਈ ਗੱਲ ਨਹੀਂ, ਜ਼ਿਮੀਂਦਾਰ ਦਾ ਆਪਾਂ ਕਿਹੜਾ ਪਰਮਾਤਮਾ ਲੜਨਾ ਜਾਂ ਕਿਸੇ ਨਾਲ, ਜੋ ਉੱਪਰ ਦੀ ਕਿਰਪਾ, ਜੋ ਕਰਮਾਂ ਦਾ ਉਹੀ ਮਿਲਣਾ, ਸਿੱਧੀ ਗੱਲ।
ਜੀ। ਜੀ।
ਹਾਂ,
ਸੋ ਇਹ ਸਨ Jarnail Singh ਜੀ, ਜਿਨ੍ਹਾਂ ਦੀ ਸਟੋਰੀ ਅਸੀਂ ਤੁਹਾਡੇ ਸਾਹਮਣੇ ਪੇਸ਼ ਕੀਤੀ ਹੈ। ਇਹਨਾਂ ਦਾ ਹੌਸਲਾ ਬੁਲੰਦ ਹੈ ਤੇ ਆਪਦੀ ਫਸਲ ਡੁੱਬੀ ਹੋਣ ਤੋਂ ਬਾਅਦ ਵੀ ਇਹ ਲਗਾਤਾਰ ਲੋਕਾਂ ਦਾ ਜਿਹੜਾ ਰੈਸਕਿਊ ਕਰ ਰਹੇ ਨੇ। ਸੋ ਧੰਨਵਾਦ Jarnail Singh ਜੀ ਸਾਨੂੰ ਸਮਾਂ ਦੇਣ।
ਉਹ ਸਾਹਮਣੇ ਵੇਲੇ ਤੁਸੀਂ ਸਾਹਮਣੇ ਸਾਡਾ ਕਿਸ ਦਾ ਸਮਾਨ ਆ ਕੱਢ ਕੇ ਏਦਾਂ ਲਿਆਉਂਦੇ।
ਇਹ ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਦਾ ਜਿਹੜਾ ਇਹਨਾਂ ਦੁਆਰਾ ਤਿਆਰ ਕਰਵਾਇਆ ਹੋਇਆ ਵਿਸ਼ੇਸ਼ ਬੇੜਾ, ਇਸ ਦੇ ਵਿੱਚ ਲਗਭਗ ਵੱਡੀ ਮਸ਼ੀਨਰੀ, ਪਸ਼ੂ ਲਗਾਤਾਰ ਇਹਦੇ ਵਿੱਚ ਰੈਸਕਿਊ ਕੀਤੇ ਜਾ ਰਹੇ ਨੇ। ਸੋ ਇਹ Jarnail Singh ਹੋਰ ਦੀ ਟੀਮ ਨੇ ਤਿਆਰ ਕਰਵਾਇਆ ਹੋਇਆ ਇਹ ਵੱਡਾ ਬੇੜਾ ਹੈ ਤੇ ਇਹ ਬਿਨਾਂ ਨਿਸ਼ਕਾਮ ਲਗਾਤਾਰ ਇਹ ਸੇਵਾ ਕਰ ਰਹੇ ਨੇ, ਬਿਨਾਂ ਕਿਸੇ ਲਾਲਚ ਤੋਂ, ਆਪ ਦਾ ਸਭ ਕੁਝ ਘਰ-ਬਾਰ ਛੱਡ ਕੇ, ਪਸ਼ੂ, ਮਾਲ ਡੰਗਰ, ਫਸਲਬਾੜੀ ਇਹਨਾਂ ਦੀ ਡੁੱਬੀ ਚੁੱਕੀ ਹੈ ਤੇ ਫਿਰ ਵੀ ਇਹ ਸੇਵਾ ਦੇ ਵਿੱਚ ਲੱਗੇ ਹੋਏ ਨੇ। ਇਹ ਬਹੁਤ ਵੱਡੀ ਐਗਜ਼ਾਮਪਲ ਹੈ ਤੇ ਇਹਨਾਂ ਤੋਂ ਪੰਜਾਬੀਆਂ ਨੂੰ ਤੇ ਖਾਸ ਕਰ ਸਰਕਾਰ ਨੂੰ ਸੇਧ ਲੈਣੀ ਚਾਹੀਦੀ ਹੈ।